ਅਤ ਉੱਚਾ ਤਾਂ ਕਾ ਦਰਬਾਰਾ। ਪਰਮਾਤਮਾ ਦਾ ਦਰਬਾਰ ਸਭ ਤੋਂ ਹੀ ਉੱਚਾ ਹੈ। ਅੰਤ ਨਾਹੀ ਕਿਛ ਪਾਰਾਵਾਰ। ਉਸਦੇ ਪਾਰਲੇ ਉਰਲੇ ਉਰਲੇ ਬੰਨੇ ਦਾ ਕੋਈ ਅੰਤ ਨਹੀਂ ਪਾ ਸਕਦਾ ਹੈ। ਕੋਟ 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 ਲੱਖ ਧਾਵੈ, ਭਾਵੇਂ ਮਨੁੱਖ ਕਰੋੜਾਂ ਜਾਂ ਲੱਖਾਂ ਵਾਰੀ ਯਤਨ ਕਰੇ, ਇੱਕ ਤਿਲ ਤਾਂ ਕਾ ਮਹਿਲ ਨਾ ਪਾਵੈ। ਪਰ ਆਪਣੇ ਯਤਨਾਂ ਦੇ ਨਾਲ ਪਰਮਾਤਮਾ ਦੀ ਹਜ਼ੂਰੀ ਰਤਾ ਭਰ ਵੀ ਹਾਸਲ ਨਹੀਂ ਕਰ ਸਕਦਾ ਹੈ। ਕਰੋੜਾਂ ਯਤਨ ਜੇ ਮਨੁੱਖ ਆਪਣੀ ਸਿਆਣਪ ਦੇ ਰਾਹੀਂ, ਆਪਣੀ ਚਤੁਰਾਈ ਦੇ ਰਾਹੀਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਤੱਕ ਪਹੁੰਚਣ ਦੀ ਕਰਦਾ ਹੈ, ਪਾਤਸ਼ਾਹ ਕਹਿੰਦੇ ਫਿਰ ਵੀ ਉਹ ਅਕਾਲ ਪੁਰਖ ਵਾਹਿਗੁਰੂ ਜੀ ਦੀ ਹਜ਼ੂਰੀ ਨੂੰ ਰਤਾ ਭਰ ਵੀ ਹਾਸਲ ਨਹੀਂ ਕਰ ਸਕਦਾ ਹੈ। ਸੁਹਾਵੀ ਕੌਣ ਸੋ ਵੇਲਾ, ਜਿਤ ਪ੍ਰਭ ਮੇਲਾ। ਰਹਾਉ। ਠਹਿਰਾਓ, ਰਹਾਉ ਦਾ ਭਾਵ ਹੈ ਠਹਿਰਾਓ। ਠਹਿਰਾਓ ਦੇ ਕੇ ਸਤਿਗੁਰ ਪਾਤਸ਼ਾਹ ਵਚਨ ਕਰਦੇ ਨੇ। ਇੱਕੋ ਹੀ ਪੰਕਤੀ ਦੇ ਵਿੱਚ ਸਵਾਲ ਵੀ ਹੈ ਤੇ ਜਵਾਬ ਵੀ ਹੈ। ਸਤਿਗੁਰ ਪਾਤਸ਼ਾਹ ਜੀ ਪਹਿਲਾਂ ਪ੍ਰਸ਼ਨ ਕਰਦੇ ਨੇ, ਸੁਹਾਵੀ ਕੌਣ ਸੋ ਵੇਲਾ, ਉਹ ਕਿਹੜਾ ਵੇਲਾ ਸੋਹਣਾ ਲੱਗਦਾ ਹੈ, ਕੈਸਾ ਸੋਹਣਾ ਸਮਾਂ ਹੁੰਦਾ ਹੈ ਉਹ, ਜਿਤ ਪ੍ਰਭ ਮੇਲਾ। ਕਹਿੰਦੇ ਉਹ ਭਾਈ ਉਹ ਸਮਾਂ ਸੋਹਣਾ ਹੈ ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਦਾ ਮਿਲਾਪ ਹੁੰਦਾ ਹੈ। ਉਹ ਕੈਸੀ ਸੋਹਣੀ ਘੜੀ ਹੁੰਦੀ ਹੈ ਜਦੋਂ ਪਰਮਾਤਮਾ ਦਾ ਮਿਲਾਪ ਹੋ ਜਾਂਦਾ ਹੈ। ਰਹਾਉ। ਲੱਖ ਭਗਤ ਜਾ ਕਉ ਆਰਾਧ ਹੈ, ਲੱਖਾਂ ਹੀ ਭਗਤ ਇਸ ਪਰਮਾਤਮਾ ਦੀ ਆਰਾਧਨਾ ਕਰਦੇ ਰਹਿੰਦੇ ਹਨ। ਲੱਖ ਤਪੀਸਰ ਤਪ ਹੀ ਸਾਧ ਹੈ, ਤੇ ਪ੍ਰਭੂ ਦੇ ਮਿਲਾਪ ਲਈ ਲੱਖਾਂ ਹੀ ਵੱਡੇ ਵੱਡੇ ਤਪੀ ਤਪ ਕਰਦੇ ਰਹਿੰਦੇ ਹਨ। ਲੱਖ ਜੋਗੀਸਰ ਕਰਤੇ ਜੋਗਾ, ਪ੍ਰਭੂ ਮਿਲਾਪ ਲਈ ਲੱਖਾਂ ਹੀ ਵੱਡੇ ਵੱਡੇ ਜੋਗੀ ਜੋਗ ਸਾਧਨ ਕਰਦੇ ਰਹਿੰਦੇ ਹਨ। ਲੱਖ ਭੋਗੀਸਰ ਭੋਗਹਿ ਭੋਗਾ, ਤੇ ਪ੍ਰਭੂ ਮਿਲਾਪ ਦੇ ਲਈ ਲੱਖਾਂ ਹੀ ਵੱਡੇ ਵੱਡੇ ਭੋਗੀ ਜਿਹਦੇ ਦਿੱਤੇ ਹੋਏ ਪਦਾਰਥ ਭੋਗਦੇ ਰਹਿੰਦੇ ਹਨ। ਘਟ ਘਟ ਵਸਹਿ ਜਾਣਹਿ ਥੋਰਾ, ਸਾਹਿਬ ਜੀ ਕਹਿੰਦੇ ਭਾਈ ਪ੍ਰਭੂ ਤਾਂ ਹਰੇਕ ਸਰੀਰ ਵਿੱਚ ਵਸਦਾ ਹੈ, ਪਰ ਬਹੁਤ ਥੋੜੇ ਮਨੁੱਖ ਨੇ ਜੋ ਇਸ ਭੇਦ ਨੂੰ ਜਾਣਦੇ ਹਨ, ਬਹੁਤੇ ਨਹੀਂ ਹਨ। ਬਹੁਤਿਆਂ ਨੇ ਨਹੀਂ ਇਹਦਾ ਬੜੇ ਯਤਨ ਕੀਤੇ ਨੇ, ਜੋਗੀਆਂ ਨੇ ਜੋਗ ਸਾਧਨਾ ਰਾਹੀਂ ਪਾਉਣ ਦਾ ਯਤਨ ਕੀਤਾ ਹੈ, ਤਪੀਸਰਾਂ ਨੇ ਤਪ ਸਾਧਨਾ ਰਾਹੀਂ ਪਾਉਣ ਦਾ ਯਤਨ ਕੀਤਾ ਹੈ, ਤੇ ਪਾਤਸ਼ਾਹ ਕਹਿੰਦੇ ਭਗਤ ਲੋਕਾਂ ਨੇ ਉਹਦੀ ਆਰਾਧਨਾ ਕਰਕੇ ਬੜਾ ਯਤਨ ਕੀਤਾ ਹੈ, ਪਰ ਇਹਨਾਂ ਸਾਰਿਆਂ ਦੇ ਵਿੱਚੋਂ ਲੱਖਾਂ ਕਰੋੜਾਂ ਦੇ ਵਿੱਚੋਂ ਲੱਖ ਮਤੇ ਕੋਈ ਬਿਰਲਾ ਸੇਵਕ। ਸਤਿਗੁਰੂ ਜੀ ਕਹਿੰਦੇ ਲੱਖਾਂ ਦੇ ਵਿੱਚੋਂ ਕੋਈ ਬਿਰਲਾ ਹੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਮਿਲਾਪ ਹਾਸਲ ਕਰਦਾ ਹੈ। ਕੋਈ ਬਿਰਲਾ ਹੀ ਜਾਣਦਾ ਹੈ ਕਿ ਉਹ ਅਕਾਲ ਪੁਰਖ ਵਾਹਿਗੁਰੂ ਜਿਹਨੂੰ ਜਿਹਦੇ ਵਾਸਤੇ ਕੋਈ ਤਪ ਕਰਦਾ ਹੈ, ਕੋਈ ਜੋਗ ਸਾਧਨਾ ਕਰਦਾ ਹੈ, ਕੋਈ ਵਣਾਂ ਵਿੱਚ ਭਟਕਦਾ ਫਿਰਦਾ ਹੈ, ਕੋਈ ਤੀਰਥਾਂ ਤੇ ਭਟਕਦਾ ਹੈ। ਪਾਤਸ਼ਾਹ ਕਹਿੰਦੇ ਉਹ ਹਰੇਕ ਸਰੀਰ ਦੇ ਵਿੱਚ ਵਸਦਾ ਹੈ। ਥੋੜੇ ਹੀ ਮਨੁੱਖਾਂ ਨੂੰ ਇਸ ਭੇਦ ਨੂੰ, ਅਕਾਲ ਪੁਰਖ ਦੀ ਇਸ ਖੇਡ ਨੂੰ ਜਾਣਦੇ ਹਨ। ਹੈ ਕੋਈ ਸਾਜਨ ਪਰਦਾ ਤੋਰਾ। ਕੋਈ ਬਿਰਲਾ ਹੀ ਗੁਰਸਿੱਖ ਹੁੰਦਾ ਹੈ ਜਿਹੜਾ ਮਨੁੱਖ ਤੇ ਪ੍ਰਭੂ ਦੇ ਵਿੱਚ ਦੀ ਇਹ ਵਿੱਥ ਨੂੰ ਦੂਰ ਕਰਦਾ ਹੈ। ਕਰੋ ਯਤਨ ਜੇ ਹੋਏ ਮਿਹਰਬਾਨਾ। ਪਾਤਸ਼ਾਹ ਜੀ ਕਹਿੰਦੇ ਮੈਂ ਯਤਨ ਕਰਨਾ ਭਾਈ ਕਿ ਉਹ ਗੁਰਮੁਖ ਮੇਰੇ ਉੱਤੇ ਦਇਆਵਾਨ ਹੋਵੇ, ਤਾਂ ਕਉ ਦੇਈ ਜੀਉ ਕੁਰਬਾਨਾ। ਤੇ ਮੈਂ ਉਸ ਗੁਰ ਗੁਰਮੁਖ ਗੁਰਸਿੱਖ ਨੂੰ ਜਿਹੜਾ ਆਪ ਮਿਲਿਆ ਹੋਇਆ ਅਕਾਲ ਪੁਰਖ ਜੀ ਦੇ ਨਾਲ, ਤੇ ਮੇਰੇ ਉੱਤੇ ਵੀ ਦਇਆ ਕਰੇ, ਮੈਨੂੰ ਵੀ ਉਸ ਅਕਾਲ ਪੁਰਖ ਜੀ ਦੇ ਮਿਲਣ ਦਾ ਰਸਤਾ ਦੱਸ ਕੇ ਉਹ ਅਕਾਲ ਪੁਰਖ ਜੀ ਨਾਲ ਮਿਲਾ ਦੇਵੇ, ਮੈਂ ਉਸ ਗੁਰਮੁਖ ਦੇ ਅੱਗੇ ਆਪਣੀ ਜਿੰਦ ਭੇਟਾ ਕਰਨ ਨੂੰ ਤਿਆਰ ਹਾਂ। ਫਿਰਤ ਫਿਰਤ ਸੰਤਨ ਪਹਿ ਆਇਆ। ਫਿਰ ਕਹਿੰਦੇ ਭਾਲ ਕਰਦਾ ਕਰਦਾ ਮੈਂ ਗੁਰੂ ਦੇ ਪਾਸ ਆਇਆ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਜਦੋਂ ਮੈਨੂੰ ਅਕਾਲ ਪੁਰਖ ਵਾਹਿਗੁਰੂ ਦੇ ਮਿਲਾਪ ਦੀ ਤਾਂਘ ਜਾਗੀ, ਬੜਾ ਮੈਂ ਫਿਰਿਆ, ਫਿਰ ਫਿਰਦਾ ਫਿਰਦਾ ਮੈਂ ਸਮਰੱਥ ਗੁਰੂ ਦੇ ਕੋਲ ਆਇਆ। ਜਦੋਂ ਸਮਰੱਥ ਗੁਰੂ ਦੇ ਪਾਸ ਆਇਆ, ਫਿਰ ਸਮਰੱਥ ਗੁਰੂ ਨੇ ਕਿਰਪਾ ਕੀਤੀ, ਦੁੱਖ ਭਰਮ ਹਮਾਰਾ ਸਗਲ ਮਿਟਾਇਆ। ਕਹਿੰਦੇ ਗੁਰੂ ਪਾਤਸ਼ਾਹ ਜੀਆਂ ਨੇ ਕਿਰਪਾ ਕਰਕੇ ਮੇਰਾ ਸਾਰਾ ਦੁੱਖ ਤੇ ਭਰਮ ਉਹ ਦੂਰ ਕਰ ਦਿੱਤਾ। ਭਰਮ ਦੂਰ ਕਰਨ ਦਾ ਅਸਲ ਗੁਰੂ ਹੀ ਉਹੀ ਹੈ। ਪਾਤਸ਼ਾਹ ਕਹਿੰਦੇ ਜਿਹੜਾ ਭਰਮ ਨੂੰ ਸਾਡੇ ਨੂੰ ਦੂਰ ਕਰ ਦੇਵੇ। ਸਾਡੇ ਵਿੱਚ ਭਰਮ ਬਣਿਆ ਹੋਇਆ ਅਕਾਲ ਪੁਰਖ ਵਾਹਿਗੁਰੂ ਦੇ ਤੇ ਜੀਵ ਆਤਮਾ ਦੇ ਤੇ ਪਰਮਾਤਮਾ ਦੇ ਵਿੱਚ ਪਾਤਸ਼ਾਹ ਕਹਿੰਦੇ ਥੋੜਾ ਹੀ ਫਰਕ ਹੈ, ਥੋੜਾ ਜਿਹਾ ਅੰਤਰ ਹੈ। ਇਹਦੇ ਅੰਦਰ ਹਉਮੈ ਹੰਕਾਰ ਵਿਕਾਰਾਂ ਦੀ ਕੰਧ ਹੈ। ਜਦੋਂ ਉਹ ਗੁਰੂ ਦੇ ਸ਼ਬਦ ਦੇ ਰਾਹੀਂ ਇਹ ਵਿਕਾਰਾਂ ਦੀ ਕੰਧ, ਹਉਮੈ ਹੰਕਾਰ ਦੀ ਕੰਧ ਟੁੱਟ ਜਾਂਦੀ ਹੈ, ਫਿਰ ਜੀਵ ਆਤਮਾ ਦਾ ਤੇ ਪਰਮਾਤਮਾ ਦਾ ਮਿਲਾਪ ਹੋ ਜਾਂਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਮੇਰੇ ਗੁਰੂ ਨੇ ਮੇਰੇ ਤੇ ਕਿਰਪਾ ਕੀਤੀ, ਮਿਹਰ ਨਜ਼ਰ ਕਰਕੇ ਮੈਨੂੰ ਨਾਮ ਦੀ ਦਾਤ ਬਖਸ਼ੀ ਤੇ ਨਾਮ ਦੀ ਕਿਰਪਾ ਸਦਕਾ ਗੁਰੂ ਨੇ ਮੇਰਾ ਸਾਰਾ ਦੁੱਖ ਤੇ ਜਿਹੜਾ ਆ ਮਾਇਆ ਦਾ ਭਰਮ ਸੀ, ਸੰਸਾਰ ਦਾ ਭਰਮ ਸੀ, ਇਹ ਭਰਮ ਮੇਰਾ ਦੂਰ ਕਰ ਦਿੱਤਾ ਹੈ। ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਭੁੰਚਾ, ਤਾਂ ਫਿਰ ਪ੍ਰਭੂ ਨੇ ਮੈਨੂੰ ਆਪਣੀ ਹਜ਼ੂਰੀ ਵਿੱਚ ਸੱਦ ਲਿਆ। ਜਦੋਂ ਅੰਦਰੋਂ ਭਰਮ ਦੂਰ ਹੋ ਗਿਆ, ਭੁਲੇਖੇ ਸਾਰੇ ਮਿਟ ਗਏ, ਫਿਰ ਕਹਿੰਦੇ ਮੈਨੂੰ ਪ੍ਰਭੂ ਨੇ ਹਜ਼ੂਰੀ ਵਿੱਚ ਸੱਦ ਕੇ ਪ੍ਰਭੂ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਮੈਨੂੰ ਪ੍ਰਾਪਤ ਹੋਇਆ, ਮੈਂ ਉਹ ਰਸ ਪੀਤਾ। ਮਹਿਲ ਬੁਲਾਇਆ। ਮਹਿਲ ਬੁਲਾਇਆ ਦਾ ਭਾਵ ਇਹ ਵੀ ਹੈ ਕਿ ਜਿਹੜਾ ਮਨ ਸਾਡਾ ਬਾਹਰ ਦੌੜਿਆ ਫਿਰਦਾ ਸੀ, ਕਦੇ ਵੀ ਹਿਰਦੇ ਘਰ ਵਿੱਚ ਟਿਕ ਕੇ ਨਹੀਂ ਸੀ ਬੈਠਦਾ, ਇੱਧਰ ਉੱਧਰ ਦੌੜਦਾ ਫਿਰਦਾ ਸੀ। ਫਿਰ ਗੁਰੂ ਨੇ ਕਿਰਪਾ ਕੀਤੀ, ਗੁਰੂ ਨੇ ਗਿਆਨ ਦੀ ਦਾਤ ਬਖਸ਼ ਕੇ ਉਸ ਗਿਆਨ ਰਾਹੀਂ ਇਹ ਮਨ ਰੂਪੀ ਜਿਹੜਾ ਦੌੜਿਆ ਫਿਰਦਾ ਸੀ, ਇਹ ਮਨ ਨੂੰ ਫਿਰ ਹਿਰਦੇ ਘਰ ਦੇ ਵਿੱਚ ਬੁਲਾਇਆ ਕਿ ਇੱਥੇ ਬੈਠ ਭਾਈ, ਟਿਕ ਕੇ ਬੈਠ, ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਪਾਤਸ਼ਾਹ ਜੀ ਕਹਿੰਦੇ ਇੱਥੇ ਟਿਕ ਕੇ ਬੈਠ ਹਿਰਦੇ ਰੂਪੀ ਘਰ ਦੇ ਵਿੱਚ, ਬਾਹਰ ਕੀ ਭੱਜਿਆ ਫਿਰਦਾ, ਬਾਹਰ ਕੀ ਲੱਭਦਾ ਹੈ, ਬਾਹਰ ਕੁਝ ਨਹੀਂ ਹੈ, ਅੰਦਰੋਂ ਹੀ ਸਭ ਕੁਝ ਪ੍ਰਾਪਤ ਹੋਏਗਾ। ਫਿਰ ਘਰ ਬੁਲਾ ਕੇ ਅੰਮ੍ਰਿਤ ਭੁੰਚਾ, ਕਹਿੰਦੇ ਨਾਮ ਦੀ ਦਾਤ ਬਖਸ਼ਿਸ਼ ਕਰ ਦਿੱਤੀ ਕਿ ਅੰਦਰ ਹਿਰਦੇ ਦੇ ਵਿੱਚ ਬੈਠ ਕੇ ਟਿਕ ਕੇ ਇੱਥੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪ, ਇੱਥੇ ਬੈਠ ਕੇ ਸਿਮਰਨ ਕਰਿਆ ਕਰ, ਉਹਦੀ ਯਾਦ ਵਿੱਚ ਜੁੜਿਆ ਕਰ। ਜਿਹੜਾ ਜਿਹਨੂੰ ਬਾਹਰ ਲੱਭਣ ਦੀ ਕੋਸ਼ਿਸ਼ ਕਰਦਾ, ਉਹਨੂੰ ਅੰਦਰੋਂ ਲੱਭਣ ਦੀ ਕੋਸ਼ਿਸ਼ ਕਰ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਜਦੋਂ ਮੇਰਾ ਇਹ ਭਰਮ ਦਾ ਪਰਦਾ ਦੂਰ ਕਰਕੇ ਸਤਿਗੁਰ ਗਰੀਬ ਨਵਾਜ ਪਾਤਸ਼ਾਹ ਜੀਆਂ ਨੇ, ਗੁਰੂ ਨੇ ਮੇਰੇ ਤੇ ਕਿਰਪਾ ਕੀਤੀ, ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਭੁੰਚਾ, ਅੰਮ੍ਰਿਤ ਦੀ ਦਾਤ, ਅੰਮ੍ਰਿਤ ਜੀਵਨ, ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਦਿੱਤਾ ਦਿੱਤਾ ਤੇ ਮੈਂ ਉਸ ਰਸ ਨੂੰ ਪੀਤਾ ਹੈ। ਕਹੋ ਨਾਨਕ ਪ੍ਰਭ ਮੇਰਾ ਉੱਚਾ।
ਤੇ ਸਾਹਿਬ ਪਾਤਸ਼ਾਹ ਕਹਿੰਦੇ ਫਿਰ ਮੈਨੂੰ ਸਮਝ ਆ ਗਈ। ਵੱਡਿਆਂ ਦੀ ਮੋਹਰ ਲਾ ਕੇ ਬੇਨਤੀ ਕਰਦੇ ਨੇ ਕਿ ਨਾਨਕ, ਮੇਰਾ ਪ੍ਰਭੂ ਹੁਣ ਸਭ ਤੋਂ ਉੱਚਾ ਹੈ। ਜਿਹੜਾ ਉਹ ਅਕਾਲ ਪੁਰਖ ਵਾਹਿਗੁਰੂ ਸਭ ਤੋਂ ਉੱਚਾ ਹੈ, ਸਭ ਤੋਂ ਸਰਮੌਰ ਹੈ, ਸਭ ਤੋਂ ਵੱਡਾ ਹੈ, ਉਹ ਅਕਾਲ ਪੁਰਖ ਵਾਹਿਗੁਰੂ ਪਾਤਸ਼ਾਹ ਕਹਿੰਦੇ ਫਿਰ ਕਿਤੇ ਦੂਰੋਂ ਨਹੀਂ, ਮੈਨੂੰ ਆਪਣੇ ਅੰਦਰੋਂ ਹੀ ਪ੍ਰਾਪਤ ਹੋ ਗਿਆ, ਜਦੋਂ ਮੈਨੂੰ ਗੁਰੂ ਨੇ ਕਿਰਪਾ ਕਰਕੇ ਹਿਰਦੇ ਘਰ ਦੇ ਵਿੱਚ ਬਿਠਾ ਕੇ ਨਾਮ ਰੂਪੀ ਅੰਮ੍ਰਿਤ ਦੇ ਨਾਲ ਮੈਨੂੰ ਸਿੰਚਣਾ ਕੀਤਾ ਹੈ, ਨਾਮ ਰੂਪੀ ਅੰਮ੍ਰਿਤ ਦਿੱਤਾ ਹੈ। ਤੇ ਉਹ ਨਾਮ ਰੂਪੀ ਅੰਮ੍ਰਿਤ ਦੇ ਨਾਲ ਪਾਤਸ਼ਾਹ ਕਹਿੰਦੇ ਮੈਨੂੰ ਉਹ ਸਭ ਤੋਂ ਉੱਚਾ ਅਕਾਲ ਪੁਰਖ ਵਾਹਿਗੁਰੂ ਪ੍ਰਾਪਤ ਹੋ ਗਿਆ।